ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਦੋ ਰੇਂਜਾਂ ਉੱਪਰ ਸੂਟ ਲੈ ਕੇ ਆਏ ਹਾਂ। ਇੱਕ ਰਹਿਣਗੇ ਸ਼ਿਮਰ ਦੇ ਉੱਪਰ ਤੇ ਬਾਕੀ ਸਾਰੇ ਜਿੰਨੇ ਵੀ ਹੈਗੇ ਨੇ ਸਾਰੇ ਰਸ਼ੀਆ ਬ੍ਰਾਂਡ ਦੇ ਰਹਿਣਗੇ, ਮੈਚਿੰਗ ਸੂਟ ਰਹਿਣਗੇ, ਵਿਦ ਥ੍ਰੈਡ ਦਾ ਕੰਮ ਵੀ ਮਿਲੂਗਾ ਸੂਟਾਂ ਦੇ ਉੱਪਰ। ਬਹੁਤ ਸੋਹਣੀ ਕਲੈਕਸ਼ਨ ਆਈ ਆ, ਕਲਰ ਚਾਰਟ ਬਹੁਤ ਸੋਹਣੇ ਨੇ, ਦੁਪੱਟੇ ਨਾਲ ਬਹੁਤ ਸੋਹਣੇ ਲੱਗੇ ਹੋਏ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨਾ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਫਸਟ ਟਾਈਮ ਜਿਹੜੀਆਂ ਭੈਣਾਂ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਂਦੇ ਆ ਤੁਹਾਨੂੰ ਅੱਜ ਦੇ ਸੂਟ। ਇਹ ਦੋ ਰੇਂਜਾਂ ਨੇ, ਜਿਵੇਂ ਇਹ ਵਾਲੀ ਰੇਂਜ ਇਹਨਾਂ ਨਾਲੋਂ ਪਲੱਸ ਆ ਜੀ। ਇਹ ਹੈਗੇ ਸ਼ਿਮਰ ਦੇ ਉੱਪਰ। ਇਹਦੇ ਵਿੱਚ ਪਹਿਲਾਂ ਆਪਣੇ ਕੋਲ ਇੱਕੋ ਹੀ ਕਲਰ ਆਇਆ ਸੀ, ਆਹ ਵਾਲਾ। ਇਹ ਕਲਰ ਆਪਣੇ ਕੋਲ ਪਹਿਲਾਂ ਆ ਚੁੱਕਿਆ ਵਾ, ਇਹ ਰਿਪੀਟ ਦੇ ਉੱਪਰ ਹੁਣ ਪੂਰਾ ਸੈੱਟ ਆਇਆ ਵਾ। ਆ ਲਓ ਜੀ, ਇਦਾਂ ਰਹੂਗਾ ਜੀ ਇਹ ਵਾਲਾ ਸੂਟ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ ਲੈਸਿਸ ਦਾ ਕੰਮ ਹੋਇਆ ਹੋਇਆ, ਸ਼ਿਮਰ ਦਾ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਲੈਮਨ ਸ਼ੇਡ ਦੇ ਉੱਪਰ ਇਹ ਬਣਿਆ ਹੋਇਆ। ਸਾਰੇ ਨੇੜੇ ਤੁਹਾਨੂੰ ਪੋਲਕੀ ਬਟਨਸ ਲੱਗਣਗੇ, ਗਲੇ ਦੇ ਉੱਪਰ ਲੱਗੇ ਹੋਏ ਨੇ। ਇਹਨਾਂ ਨੂੰ ਤੁਸੀਂ ਐਡਜਸਟ ਕਰ ਸਕਦੇ ਹੋ ਨੀਚੇ ਉੱਪਰ, ਜਿਵੇਂ ਵੀ ਤੁਹਾਡਾ ਗਲਾ ਰੈਡੀ ਹੋਊਗਾ ਉਸੇ ਤਰ੍ਹਾਂ ਇਹ ਐਡਜਸਟਮੈਂਟ ਇਹਨਾਂ ਦੀ ਹੋ ਜਾਊਗੀ ਜੀ। ਨਾਲ ਜਿਹੜੀ ਬਾਟਮ ਮਿਲੂਗੀ, ਸੇਮ ਡਿਜੀਟਲ ਬਾਟਮ ਮਿਲੂਗੀ, ਨਾਲ ਸ਼ਿਮਰ ਦੀ ਬਾਟਮ, ਸੇਮ ਪ੍ਰਿੰਟ ਸ਼ਰਟ ਨਾਲ ਦਾ ਬਾਟਮ ਦੇ ਵਿੱਚ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਜੀ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਮਿਲਣਗੇ, ਉਹ ਵੀ ਵਿਸਕੋਸ ਮਸਲੀਨ ਦੇ ਮਿਲਣਗੇ। ਆ ਲਓ ਜੀ, ਵਿਸਕੋਸ ਮਸਲੀਨ ਦੇ ਦੁਪੱਟੇ ਮਿਲਣਗੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ ਜੀ। ਦੁਪੱਟਿਆਂ ਦੀ ਲੰਬਾਈ ਚੌੜਾਈ ਪੂਰੀ, ਯਾਨੀ ਕਿ ਪਿਓਰ ਮਸਲੀਨ ਦੁਪੱਟਾ ਵਾ ਤੇ ਲੰਬਾਈ ਚੌੜਾਈ ਪੂਰੀ ਵਧੀਆ, ਬਹੁਤ ਸੋਹਣੇ ਦੁਪੱਟੇ ਨੇ। ਨੰਬਰ ਇਹਦਾ ਸੂਟ ਦਾ ਰਹੂਗਾ 1, ਇੱਕ ਨੰਬਰ ਇਹ ਸੂਟ ਆ। ਕਲਰ ਇਹਦੇ ਵਿੱਚ ਤੁਹਾਨੂੰ ਚਾਰ ਮਿਲਣਗੇ, ਚਾਰ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਪ੍ਰਾਈਸ ਇਹਨਾਂ ਦਾ ਰਹੂਗਾ 1550, 1550 ਰੁਪਿਆ ਪ੍ਰਾਈਸ ਆ। ਫਟਾਫਟ ਪਿਕ ਕਰਨਾ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ। ਇਹ ਹੈਗਾ ਪਿੰਕ ਕਲਰ ਦੇ ਨਾਲ ਕੰਟਰਾਸਟ, ਸਾਰਾ ਸ਼ਿਮਰ ਦਾ ਬੇਸ ਰਹੂਗਾ, ਕੋਈ ਵੀ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਹੈਗੀ। ਬਹੁਤ ਸੋਹਣੀ ਸੌਫਟਨੈਸ ਆ ਕੱਪੜੇ ਦੇ ਵਿੱਚ, ਬਿਲਕੁਲ ਇਹ ਨਹੀਂ ਹੈਗਾ ਵੀ ਤੁਸੀਂ ਕਹੋਗੇ ਲੜੂਗਾ ਜਾਂ ਕੁਝ ਵੀ, ਤੇ ਬਹੁਤ ਸੋਹਣਾ ਸੌਫਟ ਆ, ਫ੍ਰੈਗਨੈਂਸ ਵਾਲਾ ਕੱਪੜਾ ਵਾ ਸਾਰਾ ਲੱਗਿਆ, ਬਹੁਤ ਸੋਹਣੀ ਫ੍ਰੈਗਨੈਂਸ ਆਉਂਦੀ ਹੈ ਕੱਪੜੇ 'ਚੋਂ, ਸਾਰਾ ਲੈਸਿਸ ਦਾ ਕੰਮ ਹੈਗਾ ਉੱਪਰ। ਇਹ ਵਾਲੇ ਦੋ ਕਲਰ ਸੇਮ ਡਿਜ਼ਾਈਨ ਦੇ ਵਿੱਚ ਆ, ਆਹ ਵਾਲਾ ਡਿਜ਼ਾਈਨ ਇਹਨਾਂ ਨਾਲੋਂ ਕੁਝ ਡਿਫਰੈਂਟ ਰਹੂਗਾ।
ਆ ਲਓ, ਫੈਬਰਿਕ ਸੇਮ ਰਹੂਗਾ, ਜਸਟ ਪ੍ਰਿੰਟਿੰਗ ਦਾ ਫਰਕ ਪੈ ਰਿਹਾ। ਲੈਸਿਸ ਦਾ ਕੰਮ ਵੀ ਸੇਮ ਰਹੂਗਾ, ਸੇਮ ਲੈਸਿਸ ਦਿੱਤੀਆਂ ਹੋਈਆਂ ਨੇ। ਨਾਲ ਇਹਦੇ ਲੈਸਿਸ ਦੇ ਜਿਹੜੀ ਇਹ ਵਾਲੀ ਲਾਈਨ ਪੈਨਲ ਜਾਂਦੀ ਆ, ਇਹ ਵਾਲਾ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ। ਜਿਹੜੀਆਂ ਭੈਣਾਂ ਸ਼ਿਮਰ ਦੀ ਰਿਕੁਆਇਰ ਕਰ ਰਹੀਆਂ ਨੇ, ਸ਼ਿਮਰ ਚਾਹੀਦੀ ਆ, ਕਾਟਨ ਦੇ ਉੱਪਰ ਚਾਹੀਦੀ ਆ, ਵਿਦਆਊਟ ਲਾਈਨਿੰਗ ਬਣੇ, ਤਾਂ ਤੁਸੀਂ ਆਪਣੇ ਫਟਾਫਟ ਪਿਕ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਬਾਟਮ ਸੇਮ ਦੇਖੋ, ਇਹਦੀ ਵੀ ਡਿਜੀਟਲ ਮਿਲ ਰਹੀ ਆ, ਨਾਲ ਸ਼ਿਮਰ ਦੀ ਬਾਟਮ ਆ ਜੀ। ਇਹਦਾ ਵੀ ਦੁਪੱਟਾ ਨਾਲ ਤੁਹਾਨੂੰ ਮਿਲੂਗਾ ਵਿਸਕੋਸ muslin ਦਾ। ਆ ਲਓ ਜੀ, ਵਿਸਕੋਸ muslin ਦਾ ਦੁਪੱਟਾ ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਸੋ ਫਟਾਫਟ ਲੈ ਲਓ ਸਕਰੀਨਸ਼ਾਟ ਭੈਣ ਬਣ ਕੇ ਜਿਨ੍ਹਾਂ ਨੂੰ ਚਾਹੀਦੇ ਨੇ, ਕਿਉਂਕਿ ਸ਼ਿਮਰ ਦੇ ਉੱਪਰ ਜਿਹੜੇ ਪੀਸ ਆਏ ਨੇ ਸਿਰਫ 4-5 ਪੀਸ ਹੀ ਨੇ। ਸੋ ਜਿਨ੍ਹਾਂ ਦੇ ਸਕਰੀਨਸ਼ਾਟ ਆ ਜਾਣਗੇ, ਉਹਨਾਂ ਨੂੰ ਇਹ ਵਾਲੇ ਪੀਸ ਮਿਲ ਜਾਣਗੇ। ਨੰਬਰ ਹੋਊਗਾ ਜੀ 3, 3 ਨੰਬਰ ਇਹ ਸੂਟ ਆ। ਇਹਦੇ ਵਿੱਚ ਨੈਕਸਟ ਕਲਰ ਜਿਹੜਾ ਤੁਹਾਨੂੰ ਮਿਲੂਗਾ, ਉਹ ਮਿਲੂਗਾ ਪਰਪਲ ਸ਼ੇਡ। ਨੈਕਸਟ ਵਾਲਾ ਇਹਦੇ ਵਿੱਚ ਤੁਹਾਨੂੰ ਮਿਲ ਰਿਹਾ ਜੀ ਪਰਪਲ ਸ਼ੇਡ। ਨੰਬਰ ਰਹੂਗਾ 4, 4 ਨੰਬਰ ਸੂਟ ਰਹੂਗਾ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਇਹ ਚਾਰੇ ਸੂਟਾਂ ਦੀ ਜਿਹੜੀ ਮੈਂ ਪ੍ਰਾਈਸ ਦੱਸ ਰਹੀ ਹਾਂ, 1550 ਰੁਪਿਆ ਪ੍ਰਾਈਸ ਹੈ ਇਹਨਾਂ ਸੂਟਾਂ ਦੀ। ਸੋ ਸਕਰੀਨ ਤੇ ਵੀ ਨਾਲ ਦੀ ਨਾਲ ਸ਼ੋਅ ਹੋਈ ਜਾਊਗੀ ਪ੍ਰਾਈਸ। ਪ੍ਰਾਈਸ ਪਿੱਛੇ ਦੁਬਾਰਾ ਨਾ ਰਿਪੀਟ, ਫੇਰ ਤੋਂ ਵੀਡੀਓ ਦੇਖ ਕੇ ਨਾ ਪੁੱਛਿਆ ਕਰੋ। ਸਾਡੀ ਹਰ ਭੈਣ ਲਈ ਸੇਮ ਪ੍ਰਾਈਸ ਆ। ਸੋ ਵੀਡੀਓ ਦੇ ਉੱਤੇ ਕਨਫਰਮ ਸਾਰਾ ਕੀਤਾ ਹੁੰਦਾ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਕਿ ਆਪਾਂ ਪ੍ਰਾਈਸ ਦੱਸਦੇ ਨਹੀਂ ਹੈਗੇ, ਬਾਅਦ ਦੇ ਵਿੱਚ ਕਿਸੇ ਨੂੰ ਕੁਛ ਦੱਸਦਾ, ਕਿਸੇ ਨੂੰ ਕੁਛ ਦੱਸਦਾ, ਇਦਾਂ ਦਾ ਕੰਮ ਨਹੀਂ ਹੁੰਦਾ ਹੈਗਾ। ਲਓ ਜੀ, ਇਹ ਵਾਲੇ ਜਿਹੜੇ ਪੀਸ ਰਹਿਣਗੇ, ਇਹ ਰਹਿਣਗੇ ਰਸ਼ੀਆ ਬ੍ਰਾਂਡ ਦੇ। ਰਸ਼ੀਆ ਦੀ ਟੈਗਿੰਗ ਤੁਹਾਨੂੰ ਨਾਲ ਮਿਲੂਗੀ। ਸਾਰੇ ਸੂਟ ਦੇ ਉੱਪਰ ਤੁਹਾਨੂੰ ਰਸ਼ੀਆ ਦੀ ਮਿਲੂਗੀ ਸਾਰੀ ਸਟੈਂਪਿੰਗ। ਜਿਹੜੀਆਂ ਭੈਣਾਂ ਚਾਹੁੰਦੇ, ਕਈ ਭੈਣਾਂ ਹੁਣ ਕਹਿੰਦੀਆਂ ਰਾਮ ਟੈਕਸ ਤੋਂ ਕੁਝ ਵੱਖਰਾ ਪਾਉਣਾ ਚਾਹੁੰਦੇ ਹੋ, ਤਾਂ ਰਸ਼ੀਆ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਉਹ ਕਰ ਸਕਦੇ ਹੋ ਵੀ ਟਰਾਈ ਇਹਦੇ ਫੈਬਰਿਕ ਨੂੰ। ਬਹੁਤ ਪਿਆਰਾ ਬੇਸ ਆ, ਬਹੁਤ ਸੋਹਣਾ। ਹਲੋ ਜੀ, ਇਹਦੇ ਤੇ ਸ਼ਿਮਰ ਦਾ ਟੱਚ ਰਹੂਗਾ। ਇਹ ਵਾਲਾ ਪੀਸ ਸਿੰਗਲ ਆ ਰਸ਼ੀਆ ਦਾ ਜਿਹੜਾ ਯਾਨੀ ਕਿ ਸ਼ਿਮਰ ਤੇ ਰੈਡੀ ਹੋਇਆ ਹੋਇਆ ਵਾ। ਕਾਟਨ ਸ਼ਿਮਰ ਆ, ਸਾਰਾ ਥ੍ਰੈਡ ਦਾ ਕੰਮ ਮਿਲ ਰਿਹਾ, ਸਾਈਡਾਂ ਤੇ ਪ੍ਰਿੰਟਿੰਗ ਮਿਲ ਰਹੀ ਆ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਬੇਸ ਆ, ਨਾਲ ਸੇਮ ਕੰਟਰਾਸਟ ਲੱਗੀ ਹੋਈ ਆ ਬਾਟਮ। ਪਰਪਲ ਦੇ ਨਾਲ ਕੰਟਰਾਸਟ ਆ, ਸ਼ਿਮਰ ਦੀ ਮਿਲੂਗੀ ਬਾਟਮ। ਰਸ਼ੀਆ ਦਾ ਬ੍ਰਾਂਡ ਆ, ਬਹੁਤ ਹੀ ਸੋਹਣਾ। ਪ੍ਰਾਈਸ ਇਹਦਾ ਰਹੂਗਾ ਜੀ 100 ਪਲੱਸ ਰਹਿਣਗੇ ਉਹਨਾਂ ਨਾਲੋਂ। ਇਹ 1650 ਦੇ ਵਿੱਚ ਰਹਿਣਗੇ। ਆ ਲਓ ਜੀ, ਨਾਲ ਦੁਪੱਟਾ ਦੇਖ ਲਓ। ਦੁਪੱਟੇ ਵੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਸੋ ਫਟਾਫਟ ਲੈ ਲਓ ਸਕਰੀਨਸ਼ਾਟ। ਸੇਮ ਪ੍ਰਿੰਟਡ ਦੁਪੱਟੇ ਨੇ, ਜਿਵੇਂ ਸ਼ਰਟ ਦੇ ਉੱਤੇ ਪ੍ਰਿੰਟਿੰਗ ਹੋਈ ਹੋਈ ਹੈ।
ਨੰਬਰ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਹੁਣ ਜਿੰਨੀ ਵੀ ਦਿਖਾਉਂਗੀ, ਇਹ ਸਾਰੇ ਪਿਓਰ ਕਾਟਨ ਆ, ਇਹਦੇ ਵਿੱਚ ਸ਼ਿਮਰ ਨਹੀਂ ਹੋਊਗੀ। ਜਿਹੜੇ ਹੁਣ ਪੀਸ ਦਿਖਾਏ ਨੇ, ਸਾਰੇ ਮੈਂ ਸ਼ਿਮਰ ਦੇ ਉੱਪਰ ਦਿਖਾਏ ਨੇ, ਇਹ ਵਿਦਆਊਟ ਸ਼ਿਮਰ ਰਹਿਣਗੇ ਜੀ। ਥ੍ਰੈਡ ਦਾ ਕੰਮ ਮਿਲੂਗਾ, ਬ੍ਰਾਂਡਿੰਗ ਸੇਮ ਰਹੂਗੀ ਰਸ਼ੀਆ ਦੀ। ਬਹੁਤ ਪਿਆਰੇ, ਬਹੁਤ ਸੋਹਣੇ ਇਹ ਸਾਰਾ ਕਨਸੈਪਟ ਬਣਿਆ ਹੋਇਆ। ਪ੍ਰਿੰਟਿੰਗਾਂ, ਕਲਰ ਚਾਰਟ ਬਹੁਤ ਸੋਹਣੇ ਆਏ ਨੇ ਇਹਨਾਂ ਦੇ। ਪ੍ਰਿੰਟਿੰਗ ਬਹੁਤ ਹੀ ਪਿਆਰੀ ਆ, ਬਹੁਤ ਹੀ ਸੋਹਣੀ ਆ। ਜਿਹੜੀ ਭੈਣ ਨੂੰ ਚਾਹੀਦੀ ਹੋਏ ਫਟਾਫਟ। ਮਹਿੰਦੀ ਆ ਗ੍ਰੀਨ ਟੋਨ ਦੇ ਉੱਪਰ ਆ, ਵਿਚਕਾਰ ਸਾਰੇ ਥ੍ਰੈਡ ਦਾ ਕੰਮ ਹੋਇਆ ਹੋਇਆ। ਨਾਲ ਜਿਹੜੀਆਂ ਬਾਟਮਾਂ ਆਉਣਗੀਆਂ ਇਹਨਾਂ ਦੇ, ਪਿਓਰ ਕਾਟਨ ਦੀ ਬਾਟਮ ਆਊਗੀ ਇਸ ਤਰ੍ਹਾਂ। ਸਾਰੀ ਡਿਜੀਟਲ ਪ੍ਰਿੰਟਿੰਗ ਸ਼ਰਟ ਰਹੂਗੀ। ਸੇਮ ਸੈਲਫ ਪ੍ਰਿੰਟਡ ਸ਼ਰਟ ਨਾਲ ਦਾ ਬਾਟਮ ਦੇ ਵਿੱਚ ਹੋਇਆ। ਸਾਰੇ ਸੂਟਾਂ ਦੇ ਸੇਮ ਹੀ ਰਹੂਗਾ, ਇਸੇ ਤਰ੍ਹਾਂ ਕਨਸੈਪਟ ਰਹਿਣਗੇ ਸਾਰੇ। ਨਾਲ ਇਹਦੇ ਵੀ ਆਊਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਆ ਲਓ, ਵਿਸਕੋਸ ਮਸਲੀਨ ਦਾ ਦੁਪੱਟਾ ਬਹੁਤ ਪਿਆਰਾ, ਬਹੁਤ ਹੀ ਸੋਹਣਾ ਜੀ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ। ਇਹ ਬਲੈਕ ਕਲਰ ਦੇ ਉੱਪਰ ਆ, ਸੇਮ ਡਿਜ਼ਾਈਨ ਆ, ਸੇਮ ਜਿਹੜਾ ਮਹਿੰਦੀਆ ਸੂਟ ਖੋਲਿਆ ਉਹਦੇ ਨਾਲ ਦਾ ਸੇਮ ਡਿਜ਼ਾਈਨ ਆ। ਸੇਮ ਬਾਟਮ ਰਹੂਗੀ ਡਿਜੀਟਲ ਤੇ ਨਾਲ ਸੇਮ ਰਹੂਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਜੀ। ਨੰਬਰ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਸੇਮ ਪੈਟਰਨ ਨੇ ਦੋਨੇ ਸੂਟਾਂ ਦੇ, ਕਲਰ ਦਾ ਡਿਫਰੈਂਸ ਆ, ਉਹ ਮਹਿੰਦੀਆ ਟੋਨ ਤੇ ਹੈ, ਬਲੈਕ ਟੋਨ ਦੇ ਉੱਤੇ ਹੈ। ਆ ਲਓ ਜੀ। ਇਹ ਪਰਪਲ ਟੋਨ ਤੇ ਆ ਗਿਆ, ਇਹਦੇ ਤੇ ਉੱਪਰ ਵਾਈਟ ਥ੍ਰੈਡ ਦੇ ਨਾਲ ਸਾਰਾ ਕੰਮ ਹੋਇਆ ਹੋਇਆ। ਇਹ ਵੀ ਥ੍ਰੈਡ ਦਾ ਕੰਮ ਬਹੁਤ ਪਿਆਰਾ, ਬਹੁਤ ਸੋਹਣਾ ਹੋਇਆ। ਪ੍ਰਿੰਟਿੰਗਾਂ ਵੀ ਬਹੁਤ ਪਿਆਰੀਆਂ ਨੇ। ਕਲਰ ਚਾਰਟ ਬਹੁਤ ਸੋਹਣੇ ਇੰਗਲਿਸ਼ ਜਿਹੇ ਆਏ ਆ, ਡਸਟੀ ਜਿਹੇ ਕਲਰ ਚਾਰਟ ਨੇ, ਬਹੁਤ ਸੋਹਣੇ ਆਈਸਕ੍ਰੀਮੀ ਜਿਹੇ, ਨਾ ਜ਼ਿਆਦਾ ਡਾਰਕ ਨੇ, ਨਾ ਹੀ ਜ਼ਿਆਦਾ ਲਾਈਟ ਨੇ। ਸੇਮ ਸੈਲਫ ਪ੍ਰਿੰਟਡ ਬਾਟਮ ਸਾਰੀਆਂ, ਕਿਉਂਕਿ ਇਹ ਵਾਲੀਆਂ ਬਾਟਮ ਨੂੰ ਭੈਣਾਂ ਜ਼ਿਆਦਾ ਲਾਈਕ ਕਰਦੀਆਂ ਨੇ ਪਲੇਨ ਬਾਟਮ ਦੇ ਨਾਲੋਂ। ਸੈਲਫ ਪ੍ਰਿੰਟਡ ਬਾਟਮ ਕਹਿੰਦੀਆਂ ਨੇ ਕਿ ਹਮੇਸ਼ਾ ਉਹ ਵਾਲੀ ਨੂੰ ਜ਼ਿਆਦਾ ਪ੍ਰੈਫਰ ਦਿੰਦੀਆਂ ਨੇ ਤੇ ਡਿਮਾਂਡ ਵੀ ਇਹ ਵਾਲੀ ਬਾਟਮ ਦੀ ਜ਼ਿਆਦਾ ਰਹਿੰਦੀ ਹੈ ਮੈਚਿੰਗ ਸੂਟਾਂ ਦੇ ਵਿੱਚ। ਤੇ ਆ ਲਓ, ਨਾਲ ਇਹਦੇ ਸੇਮ ਮਿਲ ਰਿਹਾ ਜੀ ਦੁਪੱਟਾ। ਸਾਰਿਆਂ ਦੇ ਨਾਲ ਵਿਸਕੋਸ ਮਸਲੀਨ ਦੇ ਬਹੁਤ ਹੀ ਪਿਆਰੇ ਖੁੱਲੇ ਡੁੱਲੇ ਜਿਹੇ ਦੁਪੱਟੇ ਨੇ। ਕਿਸੇ ਪਾਸਿਓਂ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈਗੀ ਸੂਟ ਦੇ ਵਿੱਚ। ਨੰਬਰ ਰਹੂਗਾ ਜੀ 8, 8 ਨੰਬਰ ਇਹ ਸੂਟ ਰਹੂਗਾ।
ਨੈਕਸਟ ਵਾਲਾ ਆ ਗਿਆ ਪਿੰਕ ਸ਼ੇਡ ਦੇ ਉੱਪਰ ਅੰਬੀ ਵਾਲਾ ਡਿਜ਼ਾਈਨ। ਇਹ ਵੀ ਸੇਮ ਰਸ਼ੀਆ ਬ੍ਰਾਂਡ ਦਾ ਹੀ ਸੂਟ ਆ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ ਬ੍ਰਾਂਡ ਆ ਤੇ ਇੱਕ ਫੈਬਰਿਕ ਵੀ ਬਹੁਤ ਬੜਾ, ਮਤਲਬ ਕਿ ਪਿਆਰਾ ਜਿਹਾ, ਕੁਆਲਿਟੀ ਬਹੁਤ ਸੋਹਣੀ ਆ ਫੈਬਰਿਕ ਦੀ। ਇਸ ਤਰ੍ਹਾਂ ਰਹੂਗਾ ਸਾਰਾ ਥ੍ਰੈਡ ਦਾ ਕੰਮ, ਪ੍ਰਿੰਟਿੰਗ ਰਹੂਗੀ, ਨਾਲ ਇਹਦੇ ਵੀ ਸੈਲਫ ਪ੍ਰਿੰਟਡ ਪਿੰਕ ਕਲਰ ਦੀ ਬਾਟਮ ਆਊਗੀ। ਕਿੱਥੇ ਗਈ ਭੈਣੇ ਬਾਟਮ? ਆ ਲਓ ਜੀ, ਸੇਮ ਅੰਬੀ ਵਾਲਾ ਡਿਜ਼ਾਈਨ ਆ, ਸੈਲਫ ਪ੍ਰਿੰਟਡ ਸੇਮ ਬਾਟਮ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਨਾਲ ਸੇਮ ਵਿਸਕੋਸ ਮਸਲੀਨ ਦਾ ਹੈਗਾ ਦੁਪੱਟਾ ਜੀ। ਸੇਮ ਵਿਸਕੋਸ ਮਸਲੀਨ ਦਾ ਨਾਲ ਦੁਪੱਟਾ, ਸਾਰਾ ਪ੍ਰਿੰਟਡ ਆ। ਸੇਮ ਪ੍ਰਿੰਟ ਜਿਵੇਂ ਸ਼ਰਟ ਦੇ ਉੱਪਰ ਚੱਲ ਰਿਹਾ, ਸੇਮ ਪ੍ਰਿੰਟਿੰਗ ਦੁਪੱਟੇ ਦੇ ਉੱਪਰ ਆ, ਬਹੁਤ ਪਿਆਰੀ। ਨੰਬਰ ਰਹੂਗਾ 9, 9 ਨੰਬਰ ਇਹ ਸੂਟ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਇਹ ਬਿਲਕੁਲ ਬੇਬੀ ਪਿੰਕ, ਜਿਵੇਂ ਲਾਈਟ ਪਿੰਕ ਕਲਰ, ਇਹ ਥੋੜਾ ਜਿਹਾ ਡਾਰਕ ਪਿੰਕ ਟੋਨ ਦੇ ਉੱਪਰ ਆ ਗਿਆ, ਇਹ ਵਾਲਾ ਬਿਲਕੁਲ ਹੀ ਲਾਈਟ ਟੋਨ ਦੇ ਉੱਪਰ ਆ ਗਿਆ। ਆ ਲਓ ਜੀ, ਇਹਦੇ ਤੇ ਵੀ ਜਿਹੜਾ ਕੰਮ ਹੋਇਆ ਬਹੁਤ ਪਿਆਰਾ ਹੋਇਆ, ਸਾਰਾ ਥ੍ਰੈਡ ਵਰਕ ਦਾ ਕੰਮ ਆ। ਇਹ ਸਿੰਗਲ ਸੋਲੋ ਪੀਸ ਆ, ਇਹਦੇ ਵਿੱਚ ਕਲਰ ਡਿਜ਼ਾਈਨ ਨਹੀਂ ਹੈਗਾ ਜੀ। ਨਾਲ ਇਹਦੇ ਵੀ ਸੇਮ ਆ ਰਹੀ ਆ ਬਾਟਮ, ਕਾਟਨ ਦੀ ਸੇਮ ਫੈਬਰਿਕ ਦੀ ਬਾਟਮ ਆ ਜਿੱਦਾਂ ਸ਼ਰਟ ਬਣੀ ਹੋਈ ਆ। ਨਾਲ ਸੇਮ ਆ ਰਿਹਾ ਜੀ ਦੁਪੱਟਾ, ਵਿਸਕੋਸ ਮਸਲੀਨ ਦਾ ਦੁਪੱਟਾ। ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਆ ਗਿਆ ਆਫ ਵਾਈਟ ਕਲਰ, ਜਿਹਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਆ ਕਲਰ ਦੀ। ਕਰੀਮੀ ਆਫ ਵਾਈਟ ਜਿਹਾ ਕਲਰ ਆ। ਇਹਦੇ ਉੱਤੇ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਨਾਲ ਜਿਹੜਾ ਥ੍ਰੈਡ ਦਾ ਵਰਕ ਹੋਇਆ ਉਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਹੋਇਆ ਹੋਇਆ। ਨਾਲ ਇਹਦੇ ਵੀ ਸੇਮ ਬਾਟਮ ਆਊਗੀ ਸੈਲਫ ਪ੍ਰਿੰਟਡ, ਦੇਖ ਸਕਦੇ ਹੋ ਸਾਰੀ ਬਾਟਮ ਦੇ ਵਿੱਚ ਸੈਲਫ ਪ੍ਰਿੰਟ ਆ, ਬਹੁਤ ਪਿਆਰਾ। ਤੇ ਨਾਲ ਇਹਦੇ ਆ ਰਿਹਾ ਸੇਮ ਦੁਪੱਟਾ। ਆ ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਲਾਈਨਿੰਗ ਆ ਦੁਪੱਟੇ ਦੇ ਵਿੱਚ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਜੀ, ਸੈਲਫ ਪ੍ਰਿੰਟਡ ਆ ਦੁਪੱਟਾ, ਬਹੁਤ ਸੋਹਣਾ ਦੁਪੱਟਾ ਵਾ ਸੂਟ ਦਾ। ਨੰਬਰ ਰਹੂਗਾ ਜੀ 11, 11 ਨੰਬਰ ਇਹ ਸੂਟ ਰਹੂਗਾ।
ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਪੀਸ ਪਰਪਲ ਟੋਨ ਆ, ਬਹੁਤ ਹੀ ਪਿਆਰੀ ਜੀ ਜਿਓਮੈਟ੍ਰੀਕਲ ਜਿਹਾ ਪ੍ਰਿੰਟ ਹੋਇਆ ਹੋਇਆ, ਫੁੱਲ ਫਲਾਵਰਿੰਗ ਤੋਂ ਕੁਝ ਹਟ ਕੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ, ਉਹਨਾਂ ਲਈ ਆਹ ਵਾਲਾ ਪ੍ਰਿੰਟ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਸੇਮ ਥ੍ਰੈਡ ਵਰਕ ਦਾ ਕੰਮ ਮਿਲ ਰਿਹਾ, ਬਹੁਤ ਹੀ ਸੋਹਣਾ, ਤੇ ਨਾਲ ਸਾਰੇ ਪੱਲੇ ਦੇ ਉੱਪਰ ਕੰਮ ਆ, ਵਿਚਕਾਰ ਪੈਨਲ ਦੇ ਉੱਪਰ ਕੰਮ ਆ, ਨਾਲ ਸੇਮ ਆ ਰਹੀ ਆ ਸੈਲਫ ਪ੍ਰਿੰਟਡ ਬਾਟਮ ਇਹਦੀ ਵੀ। ਆ ਲਓ ਜੀ, ਸੈਲਫ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ। ਆਹ ਵਾਲਾ ਜਿਹੜਾ ਜਿਵੇਂ ਚੈੱਕ ਜਿਹਾ ਬਣਿਆ ਨਾ, ਸੇਮ ਚੈੱਕ ਜਿਹਾ ਬਾਟਮ ਦੇ ਵਿੱਚ ਆ। ਬਹੁਤ ਪਿਆਰੀ ਚੀਜ਼ ਆ, ਬਹੁਤ ਹੀ ਸੋਹਣੀ। ਆ ਲਓ ਜੀ, ਇਹ ਹੈਗਾ ਨਾਲ ਦੁਪੱਟਾ, ਇਹ ਵੀ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਨੰਬਰ ਰਹੂਗਾ ਜੀ 12, 12 ਨੰਬਰ ਇਹ ਸੂਟ ਰਹੂਗਾ। ਇਹ ਸੀਗੀ ਸਾਡੀ ਅੱਜ ਦੀ ਛੋਟੀ ਜੀ ਵੀਡੀਓ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।